ਉਸ ਦਿਨ ਆਰੰਭ ਹੁੰਦੀ ਹੈ। ਪਾਠ ਕਰਦਿਆਂ ਮਨ ਜੁੜਦਾ ਕਿਉਂ ਨਹੀਂ? ਵਾਹਿਗੁਰੂ ਵਾਹਿਗੁਰੂ ਜਪਦਿਆਂ ਮਨ ਜੁੜਦਾ ਕਿਉਂ ਨਹੀਂ? ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ? ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ? ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ, ਇਹ ਧਾਰਮਿਕ ਸਵਾਲ ਨੇ। ਇਹਨਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਵਿੱਚ ਦਰਜ ਕੀਤਾ ਹੈ। ਕੋ ਸੂਰਾ, ਸੂਰਬੀਰ ਕੌਣ ਹੈ? ਸੁੰਦਰ ਕਵਨ ਕਹਾਂ ਜੋਗ ਕੋ ਸਾਰ। ਯੋਗ ਸਾਧਨਾ ਦਾ ਫਲ ਕੀ ਹੈ? ਸਤਸੰਗ ਕਰ ਰਹੇ ਹੋ, ਇਹਦਾ ਕੀ ਫਲ ਹੈ? ਕਥਾ ਕੀਰਤਨ ਸੁਣ ਰਹੇ ਹੋ, ਇਹਦਾ ਕੀ ਫਲ ਹੈ? ਪੂਜਾ ਪਾਠ ਦਾਨ ਪੁੰਨ ਸਭ ਕਰ ਰਹੇ ਹੋ, ਇਹਦਾ ਕੀ ਫਲ ਹੈ? ਅਗਰ ਕੋਈ ਪ੍ਰਸ਼ਨ ਕਰੇ, ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ, ਤਾਂ ਇੱਕ ਗੱਲ ਸਪਸ਼ਟ ਹੈ, ਧਿਆਨ ਦੇਣਾ, ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ, ਨਹੀਂ ਪੈਦਾ ਹੋਇਆ। ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ, ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਇਸ ਨੂੰ ਬੜੇ ਖੁਲਾਸਾ ਪੂਰਵਕ ਲਿਖਿਆ ਪੰਡਤ ਗਣੇਸ਼ਾ ਸਿੰਘ ਨੇ ਔਰ ਬੜੇ ਅਰਦਾਸਮਈ ਢੰਗ ਨਾਲ, ਹੇ ਗੁਰਦੇਵ, ਇਹਨਾਂ ਸਵਾਲਾਂ ਦੇ ਜਵਾਬ ਮੇਰੇ ਮਨ 'ਚ ਆਏ ਨੇ। ਦਸਮ ਗ੍ਰੰਥ ਦਾ ਟੀਕਾ ਕਰਦਿਆਂ ਹੋਇਆਂ ਉਹਨਾਂ ਨੇ ਕਲਮਬੰਦ ਕੀਤੇ ਨੇ। ਪਹਿਲਾ ਟੀਕਾ ਉਹਨਾਂ ਦਾ ਹੀ ਸੀ। ਅੱਜ ਤੋਂ ਪੱਚੀ ਤੀਹ ਸਾਲ ਪਹਿਲੇ ਮੈਂ ਪੜ੍ਹਿਆ ਸੀ। ਹੁਣ ਤੇ ਹੋਰ ਵੀ ਬੇਸ਼ਤਰ ਟੀਕੇ ਆ ਗਏ ਤੇ ਬੇਸ਼ਤਰ ਟੀਕਿਆਂ ਦੇ ਗਿਆਨੀ ਕਹਿੰਦੇ ਪਏ ਨੇ, ਇਹ ਸਵਾਲ ਨੇ, ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ, ਰੁੜ ਗਏ ਨੇ, ਸਰਸਾ ਦੀ ਭੇਟ ਹੋ ਗਏ ਨੇ। ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨੇ, ਨਹੀਂ ਰੁੜੇ ਨਹੀਂ, ਰੁੜੇ ਹੋਣਗੇ, ਸਾਡੀ ਅਗਿਆਨਤਾ ਦੇ ਵਹਿਣ ਦੇ ਚ ਰੁੜੇ ਨੇ, ਸਰਸਾ ਦੀ ਨਦੀ 'ਚ ਨਹੀਂ ਰੁੜੇ। ਇਹ ਸਵਾਲਾਂ ਦੀ ਬਾਣੀ ਹੈ। ਕੋ ਸੂਰਾ ਸੁੰਦਰ ਕਵਨ, ਇਸ ਭੁਲੇਖੇ 'ਚ ਨਾ ਪੈਣਾ, ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜੇ ਤੁਰੰਗ। ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ, ਮਨ ਨਾਲ ਝਗੜੇ। ਮੰਮਾ ਮਨ ਸਿਉ ਕਾਜ ਹੈ, ਮਨ ਸਾ ਦੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਕਬੀਰ ਕਹਿੰਦੇ ਨੇ ਮੇਰਾ ਤੇ ਮਨ ਨਾਲ ਝਗੜਾ ਹੈ, ਸਵੇਰੇ ਉੱਠਦਿਆਂ ਸਾਰ ਹੀ ਕਰਦਾ। ਮਨ ਹਰ ਵਕਤ ਦੁਚਿੱਤਾ ਹੈ, ਦੋ ਚਿੱਤ, ਦੁਬਿਧਾ, ਦੋ ਪਾਸੇ ਧਾਵਦਾ ਹੈ।
ਇੱਕ ਨਹੀਂ ਆਉਂਦਾ, ਇਕਾਗਰ ਨਹੀਂ ਹੁੰਦਾ, ਦੁਬਿਧਾ ਹੈ। ਕਰਨਾ ਹੈ, ਨਹੀਂ ਕਰਨਾ, ਜਪਣਾ ਹੈ, ਨਹੀਂ ਜਪਣਾ, ਮੰਨਣਾ ਹੈ, ਨਹੀਂ ਮੰਨਣਾ। ਇਹਨੂੰ ਕਹਿੰਦੇ ਨੇ ਦੁਚਿੱਤਾ ਮਨ, ਦੁਬਿਧਾ, ਜਿਹਨੂੰ ਡਬਲ ਮਾਈਂਡ ਕਹਿੰਦੇ ਨੇ। ਦੁਚਿੱਤਾ ਮਨ ਹਰ ਵਕਤ ਦੁਚਿੱਤਾ ਹੁੰਦਾ ਹੈ। ਜੈਸੇ ਅੱਖਾਂ ਦੋ ਨੇ, ਪੈਰ ਦੋ ਨੇ, ਹੱਥ ਦੋ ਨੇ, ਕੰਨ ਦੋ ਨੇ, ਨਾਸਕਾ ਦੇ ਸੁਰਾਖ ਦੋ ਨੇ, ਭਾਵੇਂ ਜ਼ਬਾਨ ਇੱਕ ਹੈ ਪਰ ਇਹਦੇ ਕੰਨ ਕੰਮ ਦੋ ਨੇ, ਬੋਲਦੀ ਹੈ, ਰਸ ਲੈਂਦੀ ਹੈ। ਇਸ ਤਰ੍ਹਾਂ ਮਨ ਵੀ ਦੋ ਨੇ, ਇੱਕ ਦੇ ਚੋਂ ਸੰਕਲਪ ਨਿਕਲਦਾ ਹੈ, ਇੱਕ ਦੇ ਚੋਂ ਵਿਕਲਪ ਨਿਕਲਦਾ ਹੈ। ਜਿਵੇਂ ਅਸੀਂ ਦੋ ਹੱਥਾਂ ਨੂੰ ਕੰਮ ਇੱਕ ਦਿੰਦੇ ਹਾਂ, ਦੋ ਪੈਰਾਂ ਨੂੰ ਮਾਰਗ ਇੱਕ ਦਿੰਦੇ ਹਾਂ, ਇਹ ਥੋੜੀ ਹੈ ਇੱਕ ਹੱਥ ਬਣਾਵੇ ਦੂਜਾ ਤੋੜ ਦੇਵੇ, ਇੱਕ ਪੈਰ ਸੱਜੇ ਪਾਸੇ ਜਾਵੇ ਖੱਬੇ ਪਾਸੇ ਜਾਵੇ, ਉੱਥੇ ਹੀ ਢੇਰੀ ਹੋ ਜਾਵਾਂਗੇ, ਚੱਲ ਥੋੜੀ ਸਕਾਂਗੇ। ਸੱਜੀ ਅੱਖ ਸੱਜੇ ਪਾਸੇ ਦੇਖੇ, ਖੱਬੀ ਖੱਬੇ ਪਾਸੇ ਦੇਖੇ, ਕੁਝ ਵੀ ਨਹੀਂ ਦੇਖ ਸਕਾਂਗੇ। ਦੋ ਕੰਨਾਂ ਨੂੰ ਸ਼ਬਦ ਇੱਕ ਦੇਣਾ ਹੈ, ਦੋ ਅੱਖਾਂ ਨੂੰ ਦ੍ਰਿਸ਼ਟੀ ਇੱਕ ਦੇਣੀ ਹੈ, ਦੋ ਪੈਰਾਂ ਨੂੰ ਮਾਰਗ ਇੱਕ ਦੇਣਾ ਹੈ, ਦੋ ਹੱਥਾਂ ਨੂੰ ਕੰਮ ਇੱਕ ਦੇਣਾ ਹੈ, ਦੋ ਮਨਾਂ ਨੂੰ ਸੰਕਲਪ ਇੱਕ ਦੇਣਾ ਹੈ, ਯਾਦ ਇੱਕ ਦੇਣੀ ਹੈ, ਵਿਚਾਰ ਇੱਕ ਦੇਣੀ ਹੈ, ਤਾਂ ਇਕਾਗਰਤਾ ਆਉਂਦੀ ਹੈ, ਉਂਝ ਨਹੀਂ ਆਉਂਦੀ। ਮਨ ਦੇ ਚ ਹਰ ਵਕਤ ਦੁਬਿਧਾ ਆਉਂਦੀ। ਇਹ ਦੁਬਿਧਾ ਕਿਵੇਂ ਮਿਟਦੀ ਹੈ? ਔਰ ਦੁਬਿਧਾ ਦੇ ਮਿਟਦਿਆਂ ਉਹ ਇੱਕ ਪ੍ਰਗਟ ਹੋ ਜਾਂਦਾ ਹੈ। ਅਜੇ ਮਨ ਦੋ ਨੇ, ਮਨ ਇੱਕ ਹੋਵੇ ਤਾਂ ਇੱਕ ਪ੍ਰਗਟ ਹੋ ਜਾਂਦਾ ਹੈ। ਪਰਮਾਤਮਾ ਇੱਕ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅਕਸ਼ਰ ਇੱਕ ਹੈ। ਤੋ ਸਤਿਗੁਰ ਇਹ ਪ੍ਰਸ਼ਨ ਕਰਦੇ ਨੇ, ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ। ਸਮਾਂ ਤੇ ਹੋਣ ਲੱਗਾ, ਇੱਕ ਨੁਕਤਾ ਮੈਂ ਬਿਆਨ ਕਰਾਂਗਾ, ਬਾਕੀ ਫਿਰ। ਮਨ ਜੀਤਾ ਸੂਰਾ ਅਹੈ ਸੁੰਦਰ ਹੈ ਗੁਣਵਾਨ, ਜਬ ਮਨ ਕੀ ਥਿਰਤਾ ਭਈ ਸਾਰ ਯੋਗ ਇਹੋ ਜਾਨ। ਸੂਰਬੀਰ ਕੌਣ ਹੈ, ਬਹਾਦਰ ਕੌਣ ਹੈ? ਜੋ ਕਿਸੇ ਦਾ ਮੁਲਕ ਜਿੱਤਦਾ ਪਿਆ, ਕੌਮਾਂ ਨੂੰ ਜਿੱਤਦਾ ਫਿਰਦਾ, ਦੂਸਰਿਆਂ ਨੂੰ ਜਿੱਤਦਾ ਫਿਰਦਾ, ਨਹੀਂ, ਜਿਹਨੇ ਆਪਣਾ ਮਨ ਜਿੱਤ ਲਿਆ ਸੂਰਬੀਰ ਹੈ। ਜਿਹਨੇ ਆਪਣੇ ਮਨ ਨੂੰ ਕਾਬੂ ਕਰ ਲਿਆ ਸੂਰਬੀਰ ਹੈ। ਮਨ ਜੀਤੇ ਜਗ ਜੀਤ। ਦੂਸਰੇ ਨੂੰ ਜਿੱਤਣ ਵਾਸਤੇ ਚਾਰ ਗੁਣ ਚਾਹੀਦੇ ਨੇ। ਉਸ ਦਿਨ ਮੈਂ ਖੁਲਾਸਾ ਕੀਤਾ ਸੀ, ਸ਼ਾਮ ਦਾਮ ਦੰਡ ਭੇਦ। ਮਨ ਨੂੰ ਜਿੱਤਣ ਵਾਸਤੇ ਦਇਆ ਤੇ ਸੰਤੋਖ, ਇਹ ਦੋ ਗੁਣ ਨੇ। ਜਿਵੇਂ ਦੋ ਪੈਰਾਂ ਨਾਲ ਅਸੀਂ ਚੱਲਦੇ ਹਾਂ ਨਾ, ਧਰਮ ਦੇ ਇਹ ਦੋ ਗੁਣ ਨੇ, ਦਇਆ ਸੰਤੋਖ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੋ। ਦਿਆਲੂ ਹਿਰਦੇ ਚੋਂ ਸੇਵਾ ਦਾ ਜਨਮ ਹੁੰਦਾ ਹੈ, ਸੰਤੋਖੀ ਹਿਰਦੇ ਚੋਂ ਸਿਮਰਨ ਦਾ ਜਨਮ ਹੁੰਦਾ ਹੈ। ਹਿਰਦੇ ਦੇ ਸੰਤੋਖ ਨਹੀਂ, ਇਹ ਸਿਮਰਨ ਨਹੀਂ ਕਰ ਸਕੇਗਾ, ਕਰ ਹੀ ਨਹੀਂ ਸਕੇਗਾ। ਸਿਮਰਨ ਕਰਨ ਬੈਠੇਗਾ, ਨਿਰੰਕਾਰ ਦਾ ਸੰਸਾਰ ਚੇਤੇ ਆਵੇਗਾ, ਨਿਰੰਕਾਰ ਨਹੀਂ। ਸਿਮਰਨ ਕਰਨ ਬੈਠੇਗਾ, ਪਰਮਾਤਮਾ ਦਾ ਪਦਾਰਥ ਚੇਤੇ ਆਣਗੇ, ਪਰਮਾਤਮਾ ਨਹੀਂ। ਸਿਮਰਨ ਕਰਨ ਬੈਠੇਗਾ, ਕਰਤਾਰ ਦਾ ਇਹਨੂੰ ਪਰਿਵਾਰ ਚੇਤੇ ਆਵੇਗਾ, ਕਰਤਾਰ ਨਹੀਂ।
ਦਿਆਲੂ ਨਹੀਂ ਹੈ ਤੇ ਇਹਨੇ ਸੇਵਾ ਕੀ ਕਰਨੀ ਹੈ? ਤੇ ਹੁਣ ਮੈਂ ਅਰਜ਼ ਕਰਾਂ, ਸੇਵਾ ਕਮਜ਼ੋਰ ਦੀ ਆਉਂਦੀ ਹੈ, ਤਾਕਤਵਰ ਦੀ ਨਹੀਂ। ਤਾਕਤਵਰ ਦੀ ਤੇ ਨੌਕਰੀ ਆਉਂਦੀ ਹੈ, ਗੁਲਾਮੀ ਆਉਂਦੀ ਹੈ। ਸੇਵਾ ਕਮਜ਼ੋਰ ਦੀ ਕਰੀਦੀ ਹੈ। ਜਿਸ ਪੱਖ ਦੇ ਵਿੱਚ ਮਨੁੱਖ ਜਿੱਥੇ ਕਮਜ਼ੋਰ ਹੈ, ਹਰ ਮਨੁੱਖ ਹਰ ਗੱਲ ਦੇ ਵਿੱਚ ਅੱਗੇ ਨਹੀਂ ਆਉਂਦਾ, ਕਿਸੇ ਤਲ ਤੇ ਪਿੱਛੇ ਆਉਂਦਾ ਹੈ। ਜਿਹੜਾ ਪਿੱਛੇ ਹੈ, ਜਿਸ ਤਲ ਤੇ ਵੀ ਪਿੱਛੇ ਹੈ, ਉਸਦੀ ਸੇਵਾ ਕਰਕੇ ਉਹਨੂੰ ਬਰਾਬਰੀ ਤੇ ਲਿਆਣਾ ਜਾਂ ਅੱਗੇ ਜਾਂਦਾ ਤੇ ਅੱਗੇ ਜਾਵੇ। ਸੇਵਾ ਨਿਰੰਕਾਰ ਦੀ ਨਹੀਂ, ਨਿਰੰਕਾਰ ਤੇ ਸਾਡੀ ਸੇਵਾ ਕਰ ਰਿਹਾ, ਅਸੀਂ ਉਸਦੇ ਸਾਹਮਣੇ ਕਮਜ਼ੋਰ ਹਾਂ। ਸੇਵਾ ਕਮਜ਼ੋਰ ਦੀ ਆਉਂਦੀ ਹੈ। ਜਿਵੇਂ ਬੱਚਾ ਕਮਜ਼ੋਰ ਹੈ, ਮਾਸੂਮ ਬੱਚਾ ਕਮਜ਼ੋਰ ਹੈ, ਮਾਂ-ਬਾਪ ਸੇਵਾ ਕਰਦੇ ਨੇ, ਮਾਂ-ਬਾਪ ਤਾਕਤਵਰ ਨੇ, ਮਾਂ ਇਸ਼ਨਾਨ ਕਰਾ ਰਹੀ ਹੈ, ਕੱਪੜੇ ਬਦਲ ਰਹੀ ਹੈ, ਦੁੱਧ ਪਿਲਾ ਰਹੀ ਹੈ, ਤਰ੍ਹਾਂ ਤਰ੍ਹਾਂ ਦੀ ਸੇਵਾ ਦੇ ਜੁਟੀ ਹੋਈ ਕਿਉਂਕਿ ਬੱਚਾ ਕਮਜ਼ੋਰ ਹੈ। ਪਿਤਾ ਸੇਵਾ ਕਰ ਰਿਹਾ ਕਿਉਂਕਿ ਕਮਜ਼ੋਰ ਹੈ ਬੱਚਾ। ਸੇਵਾ ਕਮਜ਼ੋਰ ਦੀ ਆਉਂਦੀ ਹੈ। ਸਹਿਜੇ ਸਹਿਜੇ ਬੱਚਾ ਜਵਾਨ ਹੋ ਗਿਆ, ਤਾਕਤਵਰ ਹੋ ਗਿਆ, ਮਾਂ-ਬਾਪ ਬੁੱਢੇ ਹੋ ਗਏ ਨੇ। ਹੁਣ ਧਾਰਮਿਕ ਗ੍ਰੰਥ ਕਹਿੰਦੇ ਨੇ, ਹੁਣ ਤੂੰ ਮਾਂ-ਬਾਪ ਦੀ ਸੇਵਾ ਕਰ, ਤੂੰ ਕਮਜ਼ੋਰ ਸੀ, ਤਾਕਤਵਰ ਸਨ ਮਾਂ-ਬਾਪ, ਉਹ ਸੇਵਾ ਕਰਦੇ ਰਹੇ। ਹੁਣ ਮਾਂ-ਬਾਪ ਕਮਜ਼ੋਰ ਹੋ ਗਏ, ਤੂੰ ਤਾਕਤਵਰ ਬਣ ਗਿਆ, ਹੁਣ ਤੂੰ ਸੇਵਾ ਕਰ। ਸੇਵਾ ਕਮਜ਼ੋਰ ਦੀ ਆਉਂਦੀ ਹੈ। ਵਿੱਚ ਦੁਨੀਆ ਸੇਵ ਕਮਾਈਏ। ਸੇਵਾ ਦੁਨੀਆ ਦੀ ਕਰੀਦੀ ਹੈ, ਪ੍ਰਮਾਤਮਾ ਦੀ ਨਹੀਂ। ਪ੍ਰਮਾਤਮਾ ਤੇ ਸਾਡੀ ਸੇਵਾ ਕਰ ਰਿਹਾ ਹੈ। ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ ਹੈ, ਪਾਣੀ ਬਣ ਕੇ ਸਾਨੂੰ ਜੀਵਨ ਪਿਆ ਦਿੰਦਾ ਹੈ, ਪਵਨ ਬਣ ਕੇ ਸਾਨੂੰ ਸਵਾਸ ਪਿਆ ਦਿੰਦਾ ਹੈ, ਧਰਤੀ ਬਣ ਕੇ ਸਾਨੂੰ ਟਿਕਾਣਾ ਪਿਆ ਦਿੰਦਾ ਹੈ। ਉਹ ਸਾਡੀ ਸੇਵਾ 'ਚ ਦਿਨ ਰਾਤ ਜੁਟਿਆ ਹੋਇਆ ਹੈ। ਪਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ, ਉਹਦੇ ਸਾਹਮਣੇ ਅਸੀਂ ਕਮਜ਼ੋਰ ਹਾਂ। ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ, ਸਿਮਰਨ ਕਰਕੇ ਅਸੀਂ ਉਸ ਦੇ ਨਾਲ ਜੁੜ ਜਾਈਏ। ਸੇਵਾ ਸੰਸਾਰ ਦੀ ਹੁੰਦੀ ਹੈ ਔਰ ਕੌਣ ਕਰੇਗਾ ਜਿਹਦੇ ਅੰਦਰ ਦਇਆ ਹੈ। ਸਿਮਰਨ ਨਿਰੰਕਾਰ ਦਾ ਹੁੰਦਾ ਔਰ ਕੌਣ ਕਰੇਗਾ ਜਿਹਦੇ ਅੰਦਰ ਸੰਤੋਖ ਹੈ। ਸੰਤੋਖ, ਸੰਤੁਸ਼ਟੀ, ਲੋਭ ਨਹੀਂ ਹੈ। ਲੋਭ ਸਦਾ ਉਸ ਨੂੰ ਵੇਖਦਾ ਜੋ ਨਹੀਂ ਹੈ, ਸੰਤੋਖ ਉਸ ਨੂੰ ਦੇਖਦਾ ਜੋ ਹੈ। ਜੋ ਹੈ ਠੀਕ ਹੈ, ਜੈਸਾ ਹੈ ਠੀਕ। ਲੋਭੀ ਦੇਖਦਾ ਉਸ ਨੂੰ ਜੋ ਨਹੀਂ ਹੈ, ਜੋ ਹੈ ਇਹ ਠੀਕ ਨਹੀਂ, ਇਹ ਠੀਕ ਨਹੀਂ। ਲੋਭੀ ਦੀਆਂ ਨਜ਼ਰਾਂ ਹਮੇਸ਼ਾ ਦੂਜੇ ਦੇ ਘਰ ਤੇ ਆਉਂਦੀਆਂ ਨੇ। ਲੋਭਾਦ ਦ੍ਰਿਸ਼ਟ ਪਰ ਗ੍ਰਹਿੰ ਜਦ ਬਿਦ ਆਚਰਣੰ। ਭਗਤ ਜੈਦੇਵ ਜੀ ਕਹਿੰਦੇ ਨੇ, ਲੋਭੀ ਆਚਰਣਹੀਨ ਹੋਣਦਾ। ਕਿਉਂ? ਉਹਦੀਆਂ ਨਜ਼ਰਾਂ ਦੂਸਰੇ ਤੇ ਆਉਂਦੀਆਂ, ਅਸੰਤੁਸ਼ਟ ਹੈ। ਤੇ ਅਸੰਤੁਸ਼ਟੀ ਦੇ ਦੋ ਰੂਪ ਮੰਨੇ ਗਏ ਨੇ, ਪਰਿਵਾਰਕ ਅਸੰਤੁਸ਼ਟੀ, ਆਰਥਿਕ ਅਸੰਤੁਸ਼ਟੀ। ਦੋ ਤਰ੍ਹਾਂ ਦੀ ਅਸੰਤੁਸ਼ਟੀ। ਜੋ ਪਰਿਵਾਰਕ ਤਲ ਤੇ ਅਸੰਤੁਸ਼ਟ ਹੈ, ਐਸਾ ਮਨੁੱਖ ਲੱਭਣਾ ਤੇ ਬੜਾ ਔਖਾ ਹੈ ਜੋ ਪਰਿਵਾਰਕ ਤੌਰ ਤੇ ਪੂਰਾ ਸੰਤੁਸ਼ਟ ਹੋਵੇ। ਅਸੰਤੁਸ਼ਟ ਮਿਲਦੇ ਨੇ ਵੀ ਜੈਸਾ ਭਰਾ ਚਾਹੀਦਾ ਸੀ ਵੈਸਾ ਨਹੀਂ ਹੈ, ਜੈਸੇ ਮਾਂ-ਬਾਪ ਚਾਹੀਦੇ ਸਨ ਵੈਸੇ ਨਹੀਂ ਨੇ, ਅਸੰਤੁਸ਼ਟ ਹੈ।
ਜੈਸੇ ਔਲਾਦ ਚਾਹੀਦੀ ਸੀ ਵੈਸੀ ਨਹੀਂ ਹੈ, ਅਸੰਤੁਸ਼ਟ ਹੈ। ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ, ਅਸੰਤੁਸ਼ਟ ਹੈ। ਜੈਸਾ ਪਤੀ ਚਾਹੀਦਾ ਸੀ ਵੈਸਾ ਨਹੀਂ ਹੈ, ਅਸੰਤੁਸ਼ਟ ਹੈ। ਇਹਨੂੰ ਕਹਿੰਦੇ ਨੇ ਪਰਿਵਾਰਕ ਅਸੰਤੁਸ਼ਟੀ। ਸਾਰੀ ਦੁਨੀਆ ਦੇ ਵਿੱਚ ਕੁਛ ਨਾ ਕੁਛ ਅਸੰਤੁਸ਼ਟ ਲੋਕ ਮਿਲਣਗੇ, ਕੋਈ ਭਰਾ ਤੋਂ, ਕੋਈ ਪੁੱਤਰਾਂ ਤੋਂ, ਕੋਈ ਪਤਨੀ ਤੋਂ, ਕੋਈ ਪਤੀ ਤੋਂ, ਕੋਈ ਮਾਂ-ਬਾਪ ਤੋਂ ਮਿਲਦੇ ਨੇ। ਇਹਨੂੰ ਕਹਿੰਦੇ ਨੇ ਪਰਿਵਾਰਕ ਅਸੰਤੁਸ਼ਟੀ। ਵਿਵਹਾਰਕ ਅਸੰਤੁਸ਼ਟੀ, ਜਿਤਨੀ ਪ੍ਰਾਲਬਧ ਹੈ, ਜੋ ਕੁਝ ਮਿਲ ਰਿਹਾ ਹੈ, ਸੰਤੁਸ਼ਟ ਨਹੀਂ ਹੈ, ਸੰਤੁਸ਼ਟ ਨਹੀਂ ਹੈ। ਤੋ ਜੋ ਸੰਤੁਸ਼ਟ ਨਹੀਂ ਹੈ, ਲੋਭੀ ਹੈ। ਲੋਭੀ ਦੀਆਂ ਨਜ਼ਰਾਂ ਦੂਜੇ ਤੇ ਆਉਂਦੀਆਂ, ਦੂਜਿਆਂ ਦੇ ਪਰਿਵਾਰ ਤੇ ਆਉਂਦੀਆਂ ਨੇ, ਦੂਜਿਆਂ ਦੀ ਧਨ ਸੰਪਦਾ ਤੇ ਆਉਂਦੀਆਂ। ਇਹ ਵੀ ਮੈਂ ਅਰਜ਼ ਕਰਾਂ, ਐਸੇ ਮਨੁੱਖ ਦੀਆਂ ਨਜ਼ਰਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਨਜ਼ਰਾਂ ਚੋਰ ਹੁੰਦੀਆਂ ਨੇ, ਨਜ਼ਰਾਂ ਦੁਰਾਚਾਰੀ ਹੁੰਦੀਆਂ ਨੇ, ਨਿਗਾਹਾਂ ਮੈਲੀਆਂ ਹੁੰਦੀਆਂ ਨੇ। ਉਹਦੇ ਹੱਥ ਤੇ ਚੋਰ ਨਹੀਂ ਆਉਂਦੇ, ਅੱਖਾਂ ਚੋਰ ਆਉਂਦੀਆਂ ਨੇ। ਉਹਦਾ ਜਿਸਮ ਤੇ ਦੁਰਾਚਾਰੀ ਨਹੀਂ ਆਉਂਦਾ, ਅੱਖਾਂ ਦੁਰਾਚਾਰੀ ਹੁੰਦੀਆਂ। ਲੋਭਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਣੰ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਦ੍ਰਿਸ਼ਟ ਬਿਕਾਰੀ ਬੰਧਨ ਬਾਂਧੇ ਹਉ ਤਾਂ ਕੇ ਬਲ ਜਾਈ। ਮੈਂ ਉਸ ਤੋਂ ਸਦਕੇ ਜਾਣਾ ਜੋ ਆਪਣੀ ਦ੍ਰਿਸ਼ਟੀ ਨੂੰ ਬੰਧਨ ਪਾ ਲੈਂਦਾ ਹੈ, ਬਈ ਨਹੀਂ, ਦੂਜੇ ਦੇ ਧਨ ਤੇ ਨਹੀਂ ਜਾਣਾ, ਦੂਜੇ ਦੇ ਤਨ ਤੇ ਨਹੀਂ ਜਾਣਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅੱਖਾਂ ਨੂੰ ਸੰਸਕ੍ਰਿਤ ਵਿੱਚ ਲੋਚਨ ਕਹਿੰਦੇ ਨੇ, ਦੋਇ ਦੋਇ ਲੋਚਨ ਪੇਖਾ। ਲੋਚਨ ਤੋਂ ਮੁਰਾਦ ਅੱਖਾਂ, ਲੋਚਾ ਤੋਂ ਮੁਰਾਦ ਵੇਖਣਾ। ਲੋਚਨ, ਲੋਚਾ, ਵੇਖਣਾ, ਵੇਖਣ ਨੂੰ ਕਹਿੰਦੇ ਨੇ ਸੰਸਕ੍ਰਿਤ ਵਿੱਚ ਲੋਚਾ। ਅੱਖਾਂ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਲੋਚਨ। ਲੋਚਾ ਕਿਸੇ ਦੇ ਧਨ ਤੇ ਟਿਕ ਜਾਏ, ਕਿਸੇ ਦੇ ਤਨ ਤੇ ਟਿਕ ਜਾਏ, ਸੰਸਕ੍ਰਿਤ ਦਾ ਸ਼ਬਦ ਹੈ, ਗੁਸਤਾਖੀ ਮਾਫ, ਉਹਨੂੰ ਕਹਿੰਦੇ ਨੇ ਲੁੱਚਾ। ਲੋਚਨ, ਲੋਚਾ, ਲੁੱਚਾ, ਇਹ ਸੰਸਕ੍ਰਿਤ ਦਾ ਸ਼ਬਦ ਹੈ। ਇਹਦੀਆਂ ਨਿਗਾਹਾਂ ਦੂਸਰੇ ਦੇ ਧਨ ਤੇ ਟਿਕੀਆਂ ਨੇ, ਇਹਦੀਆਂ ਨਿਗਾਹਾਂ ਦੂਸਰੇ ਦੇ ਰੂਪ ਤੇ ਟਿਕੀਆਂ ਨੇ, ਇਹ ਲੁੱਚਾ ਹੈ। ਇਹਦੀਆਂ ਨਿਗਾਹਾਂ ਚੋਰ ਨੇ, ਇਹਦੀਆਂ ਨਿਗਾਹਾਂ ਦੁਰਾਚਾਰੀ ਨੇ। ਹੱਥ ਚੋਰ ਹੋਵਨ ਤੇ ਹੱਥ ਕੜੀਆਂ ਨੇ, ਪੈਰ ਗਲਤ ਪਾਸੇ ਜਾਣ ਤੇ ਬੇੜੀਆਂ ਨੇ, ਪਰ ਨਜ਼ਰਾਂ ਗਲਤ ਹੋਵਨ ਤੇ ਕਾਨੂੰਨ ਦੀ ਪਕੜ 'ਚ ਨਹੀਂ ਆਉਂਦੀਆਂ, ਸਮਾਜ ਦੀ ਪਕੜ ਦੇ 'ਚ ਨਹੀਂ ਆਉਂਦੀਆਂ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੰਸਾਰ ਦੀਆਂ ਅੱਖਾਂ ਜਿਤਨੀਆਂ ਮੈਲੀਆਂ ਨੇ, ਅੱਖ ਹੱਥ ਉਤਨੇ ਮੈਲੇ ਨਹੀਂ ਨੇ, ਪੈਰ ਉਤਨੇ ਮੈਲੇ ਨਹੀਂ ਨੇ, ਸਾਫ਼ ਸੁਥਰੇ ਨੇ, ਨਜ਼ਰਾਂ ਮੈਲੀਆਂ ਨੇ। ਦ੍ਰਿਸ਼ਟ ਬਿਕਾਰੀ ਬੰਧਨ ਬਾਂਧੇ ਹਉ ਤਾਂ ਕੇ ਬਲ ਜਾਏ। ਧਰਮ ਦੇ ਦੋ ਗੁਣ ਨੇ ਕੀ, ਸੰਤੋਖ ਤੇ ਦਇਆ।
ਸੰਤੁਸ਼ਟ ਮਨੁੱਖ ਦੀਆਂ ਨਜ਼ਰਾਂ ਪਾਵਨ ਹੁੰਦੀਆਂ ਨੇ, ਦੂਜੇ ਦੇ ਧਨ ਤੇ ਨਹੀਂ ਜਾਂਦੀਆਂ, ਉਹਦੀਆਂ ਨਜ਼ਰਾਂ ਚੋਰ ਨਹੀਂ ਆਉਂਦੀਆਂ। ਵਾਸ਼ਨਾ ਕਰਕੇ ਦੂਸਰੇ ਦੇ ਰੂਪ ਤੇ ਵੀ ਨਹੀਂ ਜਾਂਦੀਆਂ, ਦੁਰਾਚਾਰੀ ਨਹੀਂ ਆਉਂਦੀਆਂ। ਉਹ ਵੇਖਦਾ ਹੈ, ਵਾਸ਼ਨਾ ਕਰਕੇ ਨਹੀਂ ਵੇਖਦਾ, ਵੇਖਦਾ ਹੈ, ਲੋਭ ਕਰਕੇ ਨਹੀਂ ਵੇਖਦਾ। ਉਹਦੀਆਂ ਅੱਖਾਂ ਨਿਰਮਲ ਹੁੰਦੀਆਂ ਨੇ, ਉਹਦੀ ਦ੍ਰਿਸ਼ਟੀ ਬੜੀ ਜੋ ਹੈ ਨਿਰਮਲ ਹੁੰਦੀ ਹੈ। ਦਇਆ ਤੇ ਸੰਤੋਖ, ਦਿਆਲੂ ਦੇ ਅੰਦਰੋਂ ਸੇਵਾ ਨਿਕਲਦੀ ਹੈ ਔਰ ਸੰਤੋਖੀ ਦੇ ਅੰਦਰੋਂ ਸਿਮਰਨ ਨਿਕਲਦਾ ਹੈ। ਮਨ ਨੂੰ ਜਿੱਤ ਸਕਦਾ ਹੈ ਮਨੁੱਖ ਦਇਆ ਕਰਕੇ, ਸੰਤੋਖ ਕਰਕੇ, ਉਂਝ ਨਹੀਂ ਜਿੱਤ ਸਕਦਾ। ਮਨ ਜੀਤਾ ਸੂਰਾ ਹੈ, ਸੁੰਦਰ ਹੈ ਗੁਣਵਾਨ। ਇਹ ਲੰਬਾ ਚੌੜਾ ਜਿਹੜਾ ਖੁਲਾਸਾ ਪੰਡਤ ਗਣੇਸ਼ਾ ਸਿੰਘ ਜੀ ਨੇ ਲਿਖਿਆ ਹੈ, ਮੈਂ ਅਧੂਰਾ ਹੀ ਛੋੜਦਾ ਪਿਆ ਕਿਉਂਕਿ ਬਹੁਤ ਲਮਕ ਜਾਵਾਂਗੇ ਤੇ ਸਮਾਂ ਮੈਂ ਦੇਖਦਾ ਪਿਆ ਹੋ ਗਿਆ। ਤੁਸੀਂ ਚੇਤਾ ਬਣਾਈ ਰੱਖਣਾ, ਕਿਉਂਕਿ ਕੱਲ ਤੇ ਗੁਰਪੁਰਬ ਹੈ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਕੁਝ ਝਾਂਕੀ ਆਪ ਜੀ ਦੇ ਸਾਹਮਣੇ ਰੱਖਾਂਗੇ। ਇਹ ਲੜੀਵਾਰ ਜੋ ਪ੍ਰੋਗਰਾਮ ਸ਼ਾਮ ਦਾ ਚੱਲ ਰਿਹਾ ਹੈ, ਇਸ ਮਨ ਕੋ ਕੋਈ ਖੋਜੋ ਭਾਈ, ਖੋਜ ਕਰੋ ਇਸ ਮਨ ਦੀ। ਪਹਿਲੇ ਪਹਿਲੇ ਤੇ ਇਹਦੇ ਚ ਵਿਕਾਰ ਹੀ ਲੱਭਣਗੇ, ਉੱਪਰ ਉੱਪਰ ਤੇ ਇਹੀ ਕੁਛ ਹੈ। ਜੈਸੇ ਫਰਾਇਡ ਕਹਿੰਦਾ ਹੈ ਕਿ ਮਨ ਦੇ ਚ ਕਾਮ ਹੈ, ਰਾਮ ਨਹੀਂ ਹੈ। ਮਨ ਦੇ ਚ ਲੋਭ ਹੈ, ਰੱਬੀ ਗੁਣ ਨਹੀਂ ਨੇ। ਮਨ ਦੇ ਚ ਹੰਕਾਰ ਹੈ, ਨਿਰੰਕਾਰ ਨਹੀਂ ਹੈ। ਪਰ ਭਾਰਤ ਦੇ ਸਾਰੇ ਸੰਤ ਕਹਿੰਦੇ ਨੇ ਮਨ ਦੇ ਚ ਨਿਰੰਕਾਰ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੋ ਮੈਂ ਫਿਰ ਦੁਹਰਾਵਾਂ, ਅੱਜ ਤੱਕ ਮਨੁੱਖ ਨੂੰ ਜੋ ਕੁਝ ਮਿਲਿਆ ਬਾਹਰੋਂ ਮਿਲਿਆ, ਧਨ ਮਿਲਿਆ, ਪ੍ਰਭੁਤਾ ਮਿਲੀ ਹੈ, ਪਰਿਵਾਰ ਮਿਲਿਆ, ਬਾਹਰੋਂ ਮਿਲਿਆ, ਸੰਬੰਧ ਬਾਹਰੋਂ ਜੁੜੇ ਨੇ। ਮਨੁੱਖ ਸੋਚਦਾ ਸ਼ਾਇਦ ਨਿਰੰਕਾਰ ਦਾ ਸੰਬੰਧ ਵੀ ਕਿਧਰੋਂ ਬਾਹਰੋਂ ਜੁੜ ਜਾਏ, ਕਿਧਰੋਂ ਬਾਹਰੋਂ ਲੱਭ ਜਾਏ, ਕਿਸੇ ਪਹਾੜ ਤੋਂ, ਕਿਸੇ ਤੀਰਥ ਤੋਂ, ਕਿਸੇ ਮੰਦਰ ਤੋਂ, ਕਿਸੇ ਧਾਰਮਿਕ ਅਸਥਾਨ ਤੋਂ। ਨਹੀਂ, ਪਰਮਾਤਮਾ ਆਪਣੇ ਮਨ ਤੋਂ ਲੱਭੇਗਾ। ਮਨ ਤੂੰ ਜੋਤ ਸਰੂਪ ਹੈ। ਧਾਰਮਿਕ ਮੰਦਰ ਵਿੱਚ ਗਏ ਹੋਏ ਦਾ ਇਹ ਲਾਭ ਕਿ ਉੱਥੋਂ ਪ੍ਰੇਰਣਾ ਮਿਲ ਜਾਏ, ਮਨ ਦੀ ਖੋਜ ਕਰਨੀ ਹੈ, ਆਪਣੇ ਮਨ ਦੀ ਤਰਫ ਆਉਣਾ। ਉਹਨੇ ਸਹੀ ਪ੍ਰੇਰਣਾ ਲੈ ਲਈ, ਉਹਦਾ ਗੁਰਦੁਆਰੇ ਆਇਆ ਸਫਲ ਹੋ ਗਿਆ, ਉਹਦਾ ਮੰਦਰ ਗਿਆ ਸਫਲ ਹੋ ਗਿਆ, ਕਿਉਂਕਿ ਪ੍ਰਮਾਤਮਾ ਦੀ ਖੋਜ ਮਨ ਦੇ ਚੋਂ ਕਰਨ ਲੱਗ ਪਿਆ। ਇਹ ਖੋਜ ਕਿਵੇਂ ਕਰਨੀ ਹੈ, ਇਹ ਵਿਸ਼ਾ ਤੇ ਅਲੱਗ ਹੈ, ਇਹ ਵੀ ਆਪ ਜੀ ਦੇ ਸਾਹਮਣੇ ਰੱਖਾਂਗਾ, ਕਿਉਂਕਿ ਅੱਠ ਤਰੀਕ ਤੱਕ ਦਾਸ ਨੇ ਤੁਹਾਡੇ ਚਰਨ ਪਰਸਣੇ ਨੇ। ਤੇ ਇਹ ਜਿਹੜੀਆਂ ਬੇਸਿਕ ਵਿਚਾਰਾਂ ਨੇ, ਮੂਲ ਵਿਚਾਰਾਂ ਨੇ, ਇਸ ਫੇਰੀ ਦੇ ਵਿੱਚ ਬਹੁਤ ਦਿਨਾਂ ਤੋਂ ਬਾਅਦ ਜੋ ਆਵਣਾ ਹੋਇਆ, ਮੈਂ ਇਹੀ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਤਾਂ ਕਿ ਕਰਮ ਕਾਂਡ ਦੇ ਵਿੱਚ ਐਵੇਂ ਜ਼ਿੰਦਗੀ ਨਾ ਬਤੀਤ ਹੋਵੇ। ਮਨ ਦੇ ਚੋਂ ਪਰਮਾਤਮਾ ਦੀ ਤਲਾਸ਼ ਕਰੀਏ, ਖੋਜ ਕਰੀਏ। ਪੰਕਤੀਆਂ ਨੂੰ ਮੈਂ ਫਿਰ ਦੁਹਰਾਵਾਂ ਤੇ ਸਮਾਪਤੀ ਕਰਾਂ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਬਾਕੀ ਵਿਚਾਰਾਂ ਫਿਰ ਇੱਥੇ ਹੀ ਸਮਾਪਤੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।